ਫੌਜੀ ਸਾਹਿਬ ਸ਼ਮਸ਼ੇਰ ਸਿੰਘ ਜੀ ਦੀ 11ਵੀਂ ਬਰਸੀ, ਅਤੀ ਸਤਿਕਾਰਯੋਗ ਮਾਤਾ ਜੀ ਦਲਜੀਤ ਕੌਰ ਜੀ, ਉਹਨਾਂ ਦੀ ਚੌਥੀ ਬਰਸੀ ਦੇ ਵਿੱਚ ਇਹ ਜੋ ਗੁਰਮਤਿ ਸਮਾਗਮ ਰੱਖੇ ਹਨ, ਨਿੱਘਾ ਜਿਹਾ ਸੁਨੇਹਾ, ਛੋਟਾ ਜਿਹਾ ਮੈਸੇਜ ਤੇ ਗੁਰੂ ਸਾਹਿਬ ਦੀਆਂ ਸੋਹਣੀਆਂ ਸੰਗਤਾਂ, ਪਿਆਰੀਆਂ ਸੰਗਤਾਂ, ਗੁਰਸਿੱਖੜਿਆਂ ਦੇ ਜੋੜੇ ਝਾੜਨ ਵਾਸਤੇ ਸਮੇਂ 'ਚ ਸਮਾਂ ਸੀਮਤ 5 ਮਿੰਟ ਦਾ ਮਿਲਿਆ ਹੈ। ਗੂੜ੍ਹੇ ਅੱਖਰਾਂ 'ਚ ਹਾਜ਼ਰੀਆਂ ਲੱਗ ਜਾਣ ਸਭ ਦੀਆਂ, ਆਇਆ ਹੋਇਆਂ ਦਾ ਕਦਮ ਕਦਮ ਸਫਲੀ ਹੋ ਜਾਵੇ। ਔਰ ਗੁਰੂ ਪਿਆਰਿਓ, ਇਹਨਾਂ ਗੁਰਸਿੱਖੜਿਆਂ ਦੇ ਨਾਲ ਸਾਂਝ ਵੀ ਬਣੀ ਰਵੇ, ਗੁਰੂ ਸਾਹਿਬ ਦੇ ਨਾਲ ਸਾਂਝ ਵੀ ਬਣੀ ਰਵੇ। ਲਓ, ਕਵਿਤਾ ਹੀ ਪੇਸ਼ ਹੈ, ਬੜੇ ਪਿਆਰ ਔਰ ਸਤਿਕਾਰ ਨਾਲ ਸਰਵਣ ਕਰਨਾ। ਕਵੀ ਦੀਆਂ ਲਿਖੀਆਂ ਹੋਈਆਂ ਸੁੰਦਰ ਲਾਈਨਾਂ, ਛੋਟੀਆਂ ਬੱਚੀਆਂ ਬੀਬੀ ਸਿਮਰਨਜੀਤ ਕੌਰ ਬੁਲਾਰਾ, ਬੀਬੀ ਪਰਮਿੰਦਰ ਕੌਰ ਬੁਲਾਰਾ ਲਿਖੀ ਹੋਈ ਕਾਵਿ ਰਚਨਾ ਨੂੰ ਕਿਸ ਤਰ੍ਹਾਂ ਕਹਿਣ ਜਾ ਰਿਹਾ ਜੀ, ਹੇ ਇਉਂ ਤੱਕਦਾ।
ਦੀਵਾ ਲੈ ਕੇ ਮਿਲਦੇ ਨਾ ਸੰਸਾਰ ਚੋਂ, ਦੀਵਾ ਲੈ ਕੇ ਮਿਲਦੇ ਨਾ ਸੰਸਾਰ ਚੋਂ, ਮਿਲਦੇ ਨਾ ਮਾਪੇ ਵਿਕਦੇ ਬਾਜ਼ਾਰ ਚੋਂ,
ਮਿਲਦੇ ਨਾ ਮਾਪੇ ਵਿਕਦੇ ਬਾਜ਼ਾਰ ਚੋਂ।
ਦੀਵਾ ਲੈ ਕੇ ਮਿਲਦੇ ਨਾ ਸੰਸਾਰ ਚੋਂ, ਦੀਵਾ ਲੈ ਕੇ ਮਿਲਦੇ ਨਾ ਸੰਸਾਰ ਚੋਂ, ਮਿਲਦੇ ਨਾ ਮਾਪੇ ਵਿਕਦੇ ਬਾਜ਼ਾਰ ਚੋਂ,
ਮਿਲਦੇ ਨਾ ਮਾਪੇ ਵਿਕਦੇ ਬਾਜ਼ਾਰ ਚੋਂ।
ਠੰਡੀ ਬੋਹੜ ਪਿੱਪਲਾਂ ਦੀ ਛਾਂ ਵਰਗੀ, ਸ਼ਹਿਦ ਨਾਲੋਂ ਮਿੱਠੀ ਲੋਰੀ ਮਾਂ ਵਰਗੀ, ਸ਼ਹਿਦ ਨਾਲੋਂ ਮਿੱਠੀ ਲੋਰੀ ਮਾਂ ਵਰਗੀ।
ਲੱਭਦੀ ਨਾ ਸਾਰੀ ਦੁਨੀਆ ਦੇ ਪਿਆਰ ਚੋਂ, ਲੱਭਦੀ ਨਾ ਸਾਰੀ ਦੁਨੀਆ ਦੇ ਪਿਆਰ ਚੋਂ, ਮਿਲਦੇ ਨਾ ਮਾਪੇ ਵਿਕਦੇ ਬਾਜ਼ਾਰ ਚੋਂ, ਮਿਲਦੇ ਨਾ ਮਾਪੇ ਵਿਕਦੇ ਬਾਜ਼ਾਰ ਚੋਂ।
ਚਾਰੇ ਕੁੰਟਾਂ, ਚਾਰੇ ਕੁੰਟਾਂ ਸੁੰਨੀਆਂ ਵਿਛੋੜਾ ਬਾਪ ਦਾ, ਭਰਿਆ ਵੀ ਜੱਗ ਹੈ ਉਜਾੜ ਜਾਪਦਾ, ਭਰਿਆ ਵੀ ਜੱਗ ਹੈ ਉਜਾੜ ਜਾਪਦਾ।
ਦੀਵਾ ਲੈ ਕੇ ਮਿਲਦੇ ਨਾ ਸੰਸਾਰ ਚੋਂ, ਦੀਵਾ ਲੈ ਕੇ ਮਿਲਦੇ ਨਾ ਸੰਸਾਰ ਚੋਂ, ਮਿਲਦੇ ਨਾ ਮਾਪੇ ਵਿਕਦੇ ਬਾਜ਼ਾਰ ਚੋਂ, ਮਿਲਦੇ ਨਾ ਮਾਪੇ ਵਿਕਦੇ ਬਾਜ਼ਾਰ ਚੋਂ।
ਸੀਮ ਦੀ ਹਵੇਲ ਕੱਚਾ ਫਲ ਤੋੜ ਕੇ, ਰੀੜ੍ਹ ਟੁੱਟ ਜਾਂਦੀ ਬੱਚੜੇ ਵਿਛੋੜ ਕੇ, ਰੀੜ੍ਹ ਟੁੱਟ ਜਾਂਦੀ ਬੱਚੜੇ ਵਿਛੋੜ ਕੇ।
ਲੜੀ ਟੁੱਟ ਜਾਵੇ ਮੋਤੀਆਂ ਦੇ ਹਾਰ ਚੋਂ, ਲੜੀ ਟੁੱਟ ਜਾਵੇ ਮੋਤੀਆਂ ਦੇ ਹਾਰ ਚੋਂ, ਮਿਲਦੇ ਨਾ ਮਾਪੇ ਵਿਕਦੇ ਬਾਜ਼ਾਰ ਚੋਂ, ਮਿਲਦੇ ਨਾ ਮਾਪੇ ਵਿਕਦੇ ਬਾਜ਼ਾਰ ਚੋਂ।
ਹਾਸੇ ਰੋਸੇ ਹੁੰਦੇ ਮਾਪਿਆਂ ਦੇ ਜਿਉਂਦਿਆਂ, ਐਸ਼ ਤੇ ਬਹਾਰਾਂ ਚੰਡ ਕੁੰਡਾ ਸੌਂਦਿਆਂ। ਹਾਸੇ ਰੋਸੇ ਹੁੰਦੇ ਮਾਪਿਆਂ ਦੇ ਜਿਉਂਦਿਆਂ, ਐਸ਼ ਤੇ ਬਹਾਰਾਂ ਚਾਰੇ ਕੁੰਟਾਂ ਸੋਹਣਿਆ, ਐਸ਼ ਤੇ ਬਹਾਰਾਂ ਚਾਰੇ ਕੁੰਟਾਂ ਨਿਉਂਦਿਆਂ।
ਵਿਛੜੇ ਨਾ ਕੋਈ ਪਰੇ ਪਰਿਵਾਰ ਚੋਂ, ਵਿਛੜੇ ਨਾ ਕੋਈ ਪਰੇ ਪਰਿਵਾਰ ਚੋਂ, ਮਿਲਦੇ ਨਾ ਮਾਪੇ ਵੇਖਦੇ ਬਾਜ਼ਾਰ ਚੋਂ, ਮਿਲਦੇ ਨਾ ਮਾਪੇ ਵੇਖਦੇ ਬਾਜ਼ਾਰ ਚੋਂ।
ਪੁੱਤ ਮਰੇ ਤਕਦੀਰਾਂ ਫੁੱਟ ਜਾਂਦੀਆਂ, ਭਾਈ ਮਰ ਜਾਣ ਬਾਹਾਂ ਟੁੱਟ ਜਾਂਦੀਆਂ, ਭਾਈ ਮਰ ਜਾਣ ਬਾਹਾਂ ਟੁੱਟ ਜਾਂਦੀਆਂ।
ਲੜੀ ਟੁੱਟ ਜਾਵੇ ਮੋਤੀਆਂ ਦੇ ਹਾਰ ਚੋਂ, ਲੜੀ ਟੁੱਟ ਜਾਵੇ ਮੋਤੀਆਂ ਦੇ ਹਾਰ ਚੋਂ, ਮਿਲਦੇ ਨਾ ਮਾਪੇ ਵੇਖਦੇ ਬਾਜ਼ਾਰ ਚੋਂ, ਮਿਲਦੇ ਨਾ ਮਾਪੇ ਵੇਖਦੇ ਬਾਜ਼ਾਰ ਚੋਂ।
ਗਲੀਆਂ ਨੇ ਰੋਣਾ ਨਾਲੇ ਕੱਖ ਰੋਣਗੇ, ਬਿੱਲੂ ਅਲਬੇਲਾ ਜਦੋਂ ਵੱਖ ਹੋਣਗੇ। ਗਲੀਆਂ ਨੇ ਰੋਣਾ ਨਾਲੇ ਕੱਖ ਰੋਣਗੇ, ਬਿੱਲੂ ਅਲਬੇਲਾ ਜਦੋਂ ਵੱਖ ਹੋਣਗੇ, ਬਿੱਲੂ ਅਲਬੇਲਾ ਜਦੋਂ ਵੱਖ ਹੋਣਗੇ।
ਰੱਬ ਦਾ ਦੀਵਾਨਾ ਲੱਭ ਦਿਲਦਾਰ ਚੋਂ,
ਰੱਬ ਦਾ ਦੀਵਾਨਾ ਲੱਭ ਦਿਲਦਾਰ ਚੋਂ, ਮਿਲਦੇ ਨਾ ਮਾਪੇ ਵੇਖਦੇ ਬਾਜ਼ਾਰ ਚੋਂ, ਮਿਲਦੇ ਨਾ ਮਾਪੇ ਵੇਖਦੇ ਬਾਜ਼ਾਰ ਚੋਂ, ਮਿਲਦੇ ਵੇਖਦੇ ਬਾਜ਼ਾਰ ਚੋਂ।
ਨਾ ਮਾਪੇ
ਮਿਲਦੇ ਨਾ ਮਾਪੇ ਵੇਖਦੇ ਵਿਚਾਰ ਤੋਂ। ਗੁਰੂ ਪਿਆਰਿਓ, ਸੰਸਾਰ ਦੇ ਵਿੱਚ ਆਪਾਂ ਵੇਖਦੇ ਹਾਂ, ਜਿਉਂਦਿਆਂ ਦੀ ਸਾਰ ਨਹੀਂ ਲੈਂਦੇ ਬੱਚੇ, ਜਿਉਂਦਿਆਂ ਦੀ ਸਾਰ ਨਹੀਂ ਲੈਂਦੇ ਬੱਚੇ। ਧੰਨ ਹਨ ਬਾਪੂ ਸ਼ਮਸ਼ੇਰ ਸਿੰਘ ਜੀ ਫੌਜੀ, ਧੰਨ ਹਨ ਮਾਤਾ ਜੀ ਦਲਜੀਤ ਕੌਰ ਜੀ, ਜੋ ਆਪਣੇ ਬੱਚੇ ਨੂੰ ਸੋਹਣੀ ਸਿੱਖਿਆ ਦਿੱਤੀ, ਗੁਰੂ ਦੇ ਨਾਲ ਵੀ ਜੋੜਿਆ। ਔਰ ਇਹ ਹਨ ਗੁਰੂ ਪਿਆਰਿਓ ਮਾਤਾ ਪਿਤਾ ਦੇ ਲਾਇਕ ਸੁਪੁੱਤਰ, ਗੁਰੂ ਸਾਹਿਬ ਦੇ ਲਾਇਕ ਸੁਪੁੱਤਰ। ਕਿਉਂਕਿ ਕਹਿਣੀ ਔਰ ਕਥਨੇ ਤੋਂ ਵਾਰੀ ਹੈ, ਬਹੁਤਾ ਵਿਚਾਰ ਕਰੀਏ ਤਾਂ ਸਮਾਂ ਲੱਗ ਜਾਏਗਾ। ਲਾਓ ਦਿੱਤਾ ਹੋਇਆ ਸਮਾਂ ਸਮਾਪਤ। ਆਉਣ ਵਾਲੇ ਜਥੇ ਦਾ ਕਰੀਏ ਸਤਿਕਾਰ। ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ, ਹਰਮਨ ਵੀਰ ਦਾ ਵੀ ਬਹੁਤ ਬਹੁਤ ਧੰਨਵਾਦ ਜੋ ਆਏ ਹੋਏ ਜਥਿਆਂ ਨੂੰ ਸਕੱਤਰ ਸਾਹਿਬ ਦੀ ਡਿਊਟੀ ਵੀ ਨਿਭਾ ਰਿਹਾ ਔਰ ਸਮੇਂ 'ਚ ਸਮਾਂ ਕੱਢ ਕੇ ਸਭ ਨੂੰ ਨਿਵਾਜ ਰਹੇ ਹਨ। ਗੁਰਫਤਿਹ ਨਾਲ ਸਾਂਝ ਰੱਖਣਾ। ਆਖੋ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਹੈ ਬੀਬੀ ਨਰਿੰਦਰ ਕੌਰ ਜੀ ਬੁਲਾਰਾ ਤੇ ਇਹਨਾਂ ਦੇ ਜਥੇ ਦਾ, ਜਿਨ੍ਹਾਂ ਨੇ ਸਮੇਂ ਦੇ ਵਿੱਚ ਰਹਿ ਕਰਕੇ ਹਾਜ਼ਰੀ ਭਰੀ ਹੈ। ਸਾਧ ਸੰਗਤ ਜੀਓ, ਇਸ ਟਾਈਮ ਆਪਣੇ ਪਾਸ ਬਹੁਤ ਹੀ ਸਤਿਕਾਰਯੋਗ ਬਾਬਾ ਸੁਖਮਨ ਸਿੰਘ ਜੀ। ਹੁਣ ਆਪਾਂ ਉਹਨਾਂ ਪਾਸੋਂ ਗੁਰਬਾਣੀ ਕੀਰਤਨ ਦੁਆਰਾ ਲਾਹਾ ਪ੍ਰਾਪਤ ਕਰਦੇ ਹਾਂ। ਮਹਾਂਪੁਰਖਾਂ ਦੀ ਮੌਜ ਹੈ।
ਠੀਕ ਹੈ, ਠੀਕ ਹੈ।
ਜਿਤਨਾ ਕੁ ਸਮਾਂ ਮਹਾਂਪੁਰਖ ਚਾਹਣਗੇ ਉਹ ਲਾ ਕੇ ਸਮਾਪਤੀ ਕਰਨਗੇ। ਸਾਧ ਸੰਗਤ ਜੀਓ, ਅਤਿਅੰਤ ਹੀ ਸ਼ਖਸੀਅਤਾਂ ਧੰਨ ਧੰਨ ਮਾਤਾ ਦਲਜੀਤ ਕੌਰ ਜੀ, ਬਾਬਾ ਸ਼ਮਸ਼ੇਰ ਸਿੰਘ ਜੀ, ਤਿਨਾਂ ਦੇ ਪਿਆਰ ਦੇ ਵਿੱਚ ਪਹੁੰਚ ਰਹੀਆਂ ਹਨ। ਸਾਧ ਸੰਗਤ ਜੀਓ, ਬਹੁਤ ਸ਼ਖਸੀਅਤਾਂ ਪਹੁੰਚ ਰਹੀਆਂ ਹਨ। ਸੰਗਤਾਂ ਦੇ ਚਰਨਾਂ ਵਿੱਚ ਵੀ ਬੇਨਤੀ ਹੈ, ਆਪ ਜੀ ਕਿਰਪਾ ਕਰਕੇ ਆਓ, ਦਰਬਾਰ ਸਾਹਿਬ ਦੇ ਵਿੱਚ ਪਹੁੰਚ ਕਰਕੇ ਮਹਾਂਪੁਰਖਾਂ ਦੇ ਕਮਾਏ ਹੋਏ ਪ੍ਰਵਚਨ ਸਰਵਣ ਕਰਨ ਦੀ ਕਿਰਪਾਲਤਾ ਕਰੋ ਜੀ। ਹੁਣ ਇਸ ਟਾਈਮ ਆਪਣੇ ਪਾਸ ਬਾਬਾ ਸੁਖਮਨ ਸਿੰਘ ਜੀ ਆਪ ਸਭ ਸੰਗਤਾਂ ਨੂੰ ਗੁਰਬਾਣੀ ਕੀਰਤਨ ਨਾਲ ਨਿਹਾਲ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਥੇ ਤੁਰ ਗਏ ਮਾਪੇ ਜਿਹੜੇ ਲਾਡ ਲਡਾਉਂਦੇ ਸੀ? ਕਿੱਥੇ ਤੁਰ ਗਏ ਮਾਪੇ ਜਿਹੜੇ ਲਾਡ ਲਡਾਉਂਦੇ ਸੀ?
ਕਿੱਥੇ ਤੁਰ ਗਏ ਮਾਪੇ ਜਿਹੜੇ ਲਾਡ ਲਡਾਉਂਦੇ ਸੀ? ਕਿੱਥੇ ਤੁਰ ਗਏ ਮਾਪੇ ਜਿਹੜੇ ਲਾਡ ਲਡਾਉਂਦੇ ਸੀ? ਕਿੱਥੇ ਤੁਰ ਗਏ ਮਾਪੇ ਜਿਹੜੇ ਲਾਡ ਲਡਾਉਂਦੇ ਸੀ?
ਸਾਰੇ ਪੜੋ ਭਾਈ ਗੱਜ ਕੇ।
ਕਿੱਥੇ ਤੁਰ ਗਏ ਮਾਪੇ ਜਿਹੜੇ ਲਾਡ ਲਡਾਉਂਦੇ ਸੀ?
ਲਾਡ ਲਡਾਉਂਦੇ ਸੀ, ਲਾਡ ਲਡਾਉਂਦੇ ਸੀ, ਲਾਡ ਲਡਾਉਂਦੇ ਸੀ, ਲਾਡ ਲਡਾਉਂਦੇ ਸੀ। ਓ
ਲਾਡ ਲਡਾਉਂਦੇ ਸੀ, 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 ਲਾਡ ਲਡਾਉਂਦੇ ਸੀ।
ਕਿੱਥੇ ਤੁਰ ਗਏ ਮਾਪੇ ਜਿਹੜੇ ਲਾਡ ਲਡਾਉਂਦੇ ਸੀ? ਕਿੱਥੇ ਤੁਰ ਗਏ ਮਾਪੇ ਜਿਹੜੇ ਲਾਡ ਲਡਾਉਂਦੇ ਸੀ?
ਕਿੱਥੇ ਤੁਰ ਗਏ ਮਾਪੇ ਜਿਹੜੇ ਲਾਡ ਲਡਾਉਂਦੇ ਸੀ? ਕਿੱਥੇ ਤੁਰ ਗਏ ਮਾਪੇ ਜਿਹੜੇ ਲਾਡ ਲਡਾਉਂਦੇ ਸੀ? ਕਿੱਥੇ ਤੁਰ ਗਏ ਮਾਪੇ ਜਿਹੜੇ ਲਾਡ ਲਡਾਉਂਦੇ ਸੀ? ਕਿੱਥੇ ਤੁਰ ਗਏ ਮਾਪੇ ਜਿਹੜੇ ਲਾਡ ਲਡਾਉਂਦੇ ਸੀ?
ਗਏ ਮੁੜੇ ਨਾ ਦਿਲਾਂ ਦੇ ਜਾਨੀ ਵਈ ਰੁੱਤਾਂ ਫੇਰ। ਗਏ ਮੁੜੇ ਨਾ ਦਿਲਾਂ ਦੇ ਜਾਨੀ, ਰੁੱਤਾਂ ਫੇਰ ਮੁੜ ਆ ਗਈਆਂ। ਗਏ
ਦੇ ਜਾਨੀ ਰੁੱਤਾਂ ਮੁੜ ਆਉਂਦੀਆਂ, ਦਿਲਾਂ ਦੇ ਜਾਨੀ ਰੁੱਤਾਂ ਫਿਰ ਮੁੜ ਆਉਂਦੀਆਂ, ਦਿਲਾਂ ਦੇ ਜਾਨੀ ਰੁੱਤਾਂ ਮੁੜ ਆਉਂਦੀਆਂ, ਜਾਨੀ ਰੁੱਤਾਂ
ਫੇਰ ਮੁੜ ਆ ਗਈਆਂ। ਵਾਹਿਗੁਰੂ। ਸਤਿਗੁਰਾਂ ਦੀ ਪਾਵਨ ਗੋਦ ਅੰਦਰ ਜੁੜ ਬੈਠੀ ਸਾਧ ਸੰਗਤ ਜੀ, ਜੋ ਮਹਾਂਪੁਰਖ ਬੜੇ ਪਿਆਰ ਦੇ ਭਿੱਜੇ ਹੋਏ ਰੂਹਾਂ, ਸੰਤ ਬਾਬਾ ਪ੍ਰਿਤਪਾਲ ਸਿੰਘ ਮਲੇਸ਼ੀਆ ਵਾਲੇ ਮਹਾਂਪੁਰਸ਼, ਜਿਹੜੇ ਆਪਣੇ ਸੱਚਖੰਡ ਵਾਸੀ ਮਾਂ ਪਿਓ ਦੀ ਯਾਦ ਮਿੱਠੀ ਨਿੱਘੀ ਨੂੰ ਮਨਾ ਰਹੇ ਨੇ। ਵਿਦਵਾਨਾਂ ਨੇ ਕਥਨ ਲਿਖਿਆ ਏ, ਕਹਿੰਦੇ ਭਾਈ ਜਦੋਂ ਬੱਚਾ ਜਨਮ ਲੈਂਦਾ ਨਾ, ਕਹਿੰਦੇ ਉਹਦੇ ਸਿਰ ਤੇ ਚਾਰ ਕਰਜ਼ੇ ਹੁੰਦੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਪਹਿਲਾ ਕਰਜ਼ਾ ਹੁੰਦਾ ਦੇਵਤ ਰੇਣ, ਭਾਵ ਵੀ ਦੇਵਤਿਆਂ ਦਾ ਕਰਜ਼ਾ। ਦੂਜਾ ਕਰਜ਼ਾ ਹੁੰਦਾ ਪਿੱਤਰ ਰੇਣ, ਭਾਵ ਵੀ ਮਾਂ ਪਿਓ ਦਾ ਕਰਜ਼ਾ। ਤੀਜਾ ਕਰਜ਼ਾ ਹੁੰਦਾ ਗੁਰੂ ਰੇਣ, ਤੇ ਚੌਥਾ ਕਰਜ਼ਾ ਹੁੰਦਾ ਸਤਿਗੁਰ ਰੇਣ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਤੇ ਮੈਂ ਬੜੇ ਬੜੇ ਮਹਾਂਪੁਰਸ਼ਾਂ ਕੋ ਗਿਆ ਜ਼ਿੰਦਗੀ ਵਿੱਚ। ਦਾਸ ਨੇ ਬ੍ਰਹਮ ਗਿਆਨੀ ਬਾਬਾ ਪਾਲਾ ਸਿੰਘ ਗਊਆਂ ਵਾਲੇ ਮਹਾਂਪੁਰਖ ਬਾਬੇ ਬਕਾਲੇ ਵਾਲਿਆਂ ਦੀ ਸੰਗਤ ਕਰਨ ਦਾ ਸਮਾਂ ਮਿਲਿਆ। ਤੇ ਮੈਂ ਬੜੇ ਬੜੇ ਮਹਾਂਪੁਰਸ਼ਾਂ ਕੋ ਗਿਆ, ਇਹ ਕੋਈ ਕਥਨ ਹੀ ਨਹੀਂ, ਕੋਈ ਸੋਭਾ ਨਹੀਂ। ਕਹਿੰਦੇ ਕਹਤੇ ਕੋ ਸੋਭਾ ਨਹੀਂ, ਦੇਖਾ ਹੀ ਪਰਵਾਨ।
ਪ੍ਰਵਾਨ।
ਜੇ ਅੱਖਾਂ ਨਾਲ ਸਚਾਈ ਵੇਖੀ ਹੋਵੇ ਤੇ ਫਿਰ ਇਹ ਸਚਾਈ ਨੂੰ ਬਿਆਨ ਕਰਨਾ ਵੀ ਜ਼ਰੂਰੀ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਮੈਂ ਬੜੇ ਬੜੇ ਮਹਾਂਪੁਰਸ਼ਾਂ ਕੋ, ਬੜੇ ਬੜੇ ਕਰੋੜਾਂ ਅਰਬਾਂ ਪਤੀਆਂ ਦੇ ਵਿੱਚ ਵਿਚਰਿਆ, ਪਰ ਕਦੀ ਕਿਸੇ ਨੇ 9 ਮਹੀਨਿਆਂ ਦੇ ਵਰੀਣੇ ਤੋਂ ਬਾਅਦ ਮਾਂ ਪਿਓ ਨੂੰ ਯਾਦ ਨਹੀਂ ਕੀਤਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਆ ਮੈਂ ਆਪਣੀ ਜ਼ਿੰਦਗੀ 'ਚ ਪਹਿਲਾ ਸਮਾਗਮ ਤੇ ਆਇਆ ਜਿੰਨੇ ਮਾਂ ਪਿਓ ਦੀ ਯਾਦ ਤਾਜ਼ਾ ਕੀਤੀ ਹੋਵੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਤੇ ਪੁੱਛੋ ਸਤਿਗੁਰੂ ਜੀ, ਜਿਹੜਾ ਪਿੱਤਰ ਰਿਣ ਕਰਜ਼ਾ ਕਿੱਦਾਂ ਲੱਥਦਾ? ਮਹਾਰਾਜ ਜੀ, ਜਿਹੜੇ ਮਾਂ ਪਿਓ ਦਾ ਕਰਜ਼ਾ ਕਿੱਦਾਂ ਲੱਥਦਾ? ਕਹਿੰਦੇ ਸੁਣ ਗੱਲ ਓਏ, ਕਹਿੰਦੇ ਜੇ ਮਾਂ ਪਿਓ ਦਾ ਕਰਜ਼ਾ ਲਾਹੁਣਾ ਹੀ ਨਾ, ਕਹਿੰਦੇ ਜਿਉਂਦੇ ਜੀ ਕਦੀ ਮਾਂ ਪਿਓ ਦੀਆਂ ਆਂਦਰਾਂ ਨੂੰ ਨਾ ਤਾਵੀਂ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਕੋਈ ਕਿਸੇ ਦੇ ਮੋਹ ਵਿੱਚ ਫਸ ਗਿਆ, ਕਿਸੇ ਦੇ ਮੋਹ ਵਿੱਚ ਫਸ ਗਿਆ ਨਾ, ਤੇ ਉਹ ਬੀਬਾ ਕਹਿਣ ਲੱਗੀ, ਮੈਂ ਕਿੱਦਾਂ ਮੰਨਾਂ ਵੀ ਤੂੰ ਮੈਨੂੰ ਪਿਆਰ, ਮੈਨੂੰ ਮੁਹੱਬਤ ਦਿਲ ਤੋਂ ਕਰਦਾ। ਆ ਸੁਣਿਓ ਗੱਲ ਬੜੇ ਧਿਆਨ ਨਾਲ, ਤੁਸੀਂ ਬੈਠੇ ਰਹੋ, ਜਿੰਨੇ ਬੈਠੇ ਇੰਨੇ ਹੀ ਪ੍ਰਵਾਨ ਆ। ਉਹ ਕਹਿਣ ਲੱਗੀ ਬੀਬਾ ਬੰਦੇ ਨੂੰ, ਉਹ ਕਹਿੰਦੀ ਸੁਣ ਜਵਾਨਾ, ਗੱਲਾਂ ਤੇ ਬੜੀਆਂ ਕਰਦਾ, ਤੇਰੇ ਪਿੱਛੇ ਜਾਨ ਵਾਰ ਦੂੰ, ਤੇਰੇ ਪਿੱਛੇ ਉਹ ਕਰ ਦੂੰ, ਮੈਂ ਕਿੱਦਾਂ ਮੰਨਾਂ? ਉਹ ਕਹਿੰਦਾ ਅਜ਼ਮਾ ਕੇ ਵੇਖ ਲੈ। ਉਹ ਕਹਿੰਦੀ ਪੱਕੀ ਗੱਲ? ਕਹਿੰਦਾ ਹਾਂ। ਕਹਿੰਦੀ ਫਿਰ ਐਂ ਕਰ, ਆਪਣੀ ਮਾਂ ਦਾ ਕਲੇਜਾ ਕੱਢ ਲਿਆ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਆਹਾ, ਆ ਸੁਣਿਓ ਹੁਣ ਗੱਲ, ਐਵੇਂ ਨਹੀਂ ਕਿਸੇ ਨੇ ਕਿਹਾ। ਕਹਿੰਦੇ ਆਪ ਪੈਂਦੀਆਂ ਗਿੱਲੀ ਛਾਵੇਂ, ਗਿੱਲੀ ਜਗ੍ਹਾ ਤੇ, ਪੁੱਤ ਸੁੱਕੀ ਥਾਂ ਤੇ ਪਾਉਂਦੀਆਂ ਨੇ। ਫਿਰ ਦੁੱਧਾਂ ਨਾਲ ਪੁੱਤ ਪਾਲ ਕੇ ਪਿੱਛੋਂ ਪਾਣੀ ਨੂੰ ਤਰਸਦੀਆਂ ਮਾਵਾਂ। ਆ ਸੁਣਿਓ ਹੁਣ, ਉਹ ਕਹਿਣ ਲੱਗੀ ਜੇ ਤੂੰ ਮੈਨੂੰ ਮੁਹੱਬਤ ਕਰਦਾ, ਜੇ ਤੂੰ ਮੈਨੂੰ ਦਿਲ ਤੋਂ ਚਾਹੁੰਦਾ ਏ, ਫਿਰ ਐਂ ਕਰ, ਆਪਣੀ ਮਾਂ ਦਾ ਕਲੇਜਾ ਕੱਢ ਕੇ ਲਿਆ। ਘਰੇ ਆਇਆ, ਚੱਕੀ ਛੁਰੀ ਆ ਕੇ ਜਦੋਂ ਕਲੇਜਾ ਕੱਢਿਆ, ਜਦੋਂ ਤੁਰਨ ਲੱਗਾ ਨਾ, ਸਿਆਣਿਆਂ ਨੇ ਕਥਨ ਦਿੱਤੇ ਨੇ, ਦੱਸੇ ਨੇ, ਇੱਕ ਸਮਝਾਉਣ ਦੇ ਜਰੀਏ ਨੇ, ਸਮਝਣ ਦੇ। ਕਹਿੰਦੇ ਜਦੋਂ ਤੁਰਨ ਲੱਗਾ, ਜਿਹੜੇ ਮੰਜੇ ਤੇ ਪਈ ਸੀ ਉਸੇ ਦਾ ਪਾਵੇ ਦੇ ਨਾਲ ਅੜ ਕੇ ਜਦੋਂ ਡਿੱਗਾ ਨਾ, ਕਹਿੰਦੇ ਉਸੇ ਕਲੇਜੇ 'ਚ ਆਵਾਜ਼ ਆਈ, ਵੇਖੀ ਪੁੱਤਰਾ ਕਿਤੇ ਸੱਟ ਤੇ ਨਹੀਂ ਲੱਗੀ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਆਹਾ, ਆ ਜੇ ਮਾਂ ਪਿਓ, ਜਾਓ ਮਹਾਂਪੁਰਸ਼ਾਂ ਕੋ ਜਾਓ, ਅਸਥਾਨਾਂ ਤੇ ਜਾਓ, ਸੇਵਾ ਕਰੋ, ਮੁਬਾਰਕ, ਬਾਣੀ ਪੜੋ, ਅਸੀਂ ਨਹੀਂ ਡੱਕਦੇ, ਪੜੋ, ਪਰ ਇੱਕ ਗੱਲ ਚੇਤਾ ਰੱਖੀ, ਘਰ ਜੇ ਪਿਓ ਨੂੰ ਪਿਓ ਨਾ ਸਮਝਿਆ, ਮਾਂ ਨੂੰ ਮਾਂ ਨਾ ਸਮਝਿਆ, ਉਹ ਜਿੱਥੇ ਮਰਜ਼ੀ ਜਾ ਕੇ ਸੇਵਾ ਕਰ ਲਈ, ਭਾਵੇਂ ਹਰਿਮੰਦਰ ਸਾਹਿਬ ਦੀਆਂ ਪਰਕਰਮਾਂ 'ਚ ਝਾੜੂ ਫੇਰ ਲਈ, ਗੁਰੂ ਰਾਮਦਾਸ ਨੇ ਉੱਥੇ ਵੀ ਨਹੀਂ ਖੁਸ਼ ਹੋਣਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਕਿ ਕਿੱਦਾਂ ਮਹਾਰਾਜ ਖੁਸ਼ ਹੋਣਗੇ? ਮਹਾਰਾਜ ਕਹਿੰਦੇ ਧੰਨ ਜਨਨੀ ਜਿਨ ਜਣਿਆ। ਉਹ ਕਹਿੰਦੇ ਉਹ ਮਾਵਾਂ ਧੰਨ ਹੁੰਦੀਆਂ ਨੇ। ਵੇਖੋ ਇਹ ਮਾਂ, ਮਾਤਾ ਸੱਚੇ ਮਹਾਂਪੁਰਸ਼ਾਂ ਦੀ ਮਾਂ, ਜਿਹਨੇ ਕਿਹੜੇ ਜਨਮਾਂ ਦੀ ਬੰਦਗੀ ਕੀਤੀ ਹੋਊ, ਰੱਬ ਦਾ ਨਾਮ ਜਪਿਆ ਹੋਊ, ਐਸਾ ਇੱਕ ਰੱਬ ਦਾ ਪੁੱਤਰ ਪੈਦਾ ਕੀਤਾ। ਮੈਂ ਦੱਸ ਦਵਾਂ ਇੱਥੇ ਇੱਕ ਵਿਚਾਰ, ਤੁਹਾਡੇ ਵਿੱਚੋਂ ਕਈ ਗਏ ਹੋਣਗੇ ਹਰਿਮੰਦਰ ਸਾਹਿਬ। ਹਰ ਕੀ ਪੌੜੀ ਦੇ ਉੱਪਰ ਇੱਕ ਪ੍ਰਕਾਸ਼ ਹੈ ਸਰੂਪ ਦਾ, ਬਹੁਤ ਵੱਡਾ ਸਰੂਪ ਪ੍ਰਕਾਸ਼ ਕੀਤਾ ਉੱਥੇ ਆਕਾਰ ਦਾ। ਉਹ ਸਰੂਪ ਦੀ ਲਿਖਾਈ ਮਲੇਸ਼ੀਆ ਦੇ ਵਿੱਚ ਹੋਈ। ਜਦੋਂ ਸਰੂਪ ਪੰਜਾਬ ਲਿਆਂਦਾ ਗਿਆ, ਥੋੜ੍ਹੇ ਨੇ ਕਿੰਤੂ ਪਰਿੰਤੂ ਕੀਤੇ ਵੀ ਇਹਦੇ ਵਿੱਚ ਪੂਰੀ ਸ਼ੁਧਾਈ ਨਹੀਂ, ਵੀ ਇਹਦੇ ਵਿੱਚ ਪੂਰੀ ਸੋਧ ਨਹੀਂ ਲਿਖੀ ਗਈ। ਫਿਰ ਮਹਾਂਪੁਰਸ਼ ਬਾਬਾ ਮਲੇਸ਼ੀਆ ਵਾਲਿਆਂ ਦੀ ਡਿਊਟੀ ਲੱਗੀ ਸੀ ਉਸ ਸਮੇਂ। ਇਹਨਾਂ ਨੇ ਫਿਰ ਟਕਸਾਲ ਦੀਆਂ ਪੁਰਾਤਨ ਪੋਥੀਆਂ ਲੈ ਕੇ ਤੇ ਕੱਲੇ ਕੱਲੇ ਅੱਖਰ ਨੂੰ ਮੈਚ ਕੀਤਾ।
ਤੇ ਇਹਨਾਂ ਦੇ ਕੀਤਾ ਮੈਚ ਸਰੂਪ ਪਾਸ ਹੋਇਆ। ਫਿਰ ਅੱਜ ਉਹ ਸਰੂਪ ਸ੍ਰੀ ਹਰ ਕੀ ਪੌੜੀ ਦੇ ਉੱਪਰ ਹਰਿਮੰਦਰ ਸਾਹਿਬ ਦੇ ਉੱਤੇ ਪ੍ਰਕਾਸ਼ਮਾਨ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਇਹ ਉਹ ਮਾਂ ਸੀ ਜਿਹਦੀ ਅੱਜ ਯਾਦ ਵਿੱਚ ਜੁੜ ਬੈਠੇ ਜੇ। ਪੜੋ ਫਿਰ ਪਿਆਰ ਨਾਲ, ਉਹ ਮਾਵਾਂ ਐਵੇਂ ਨਹੀਂ ਲੱਭਦੀਆਂ। ਬਾਣੀ ਕਹਿੰਦੀ ਏ, ਉਹ ਧੰਨ ਧੰਨ ਨੇ ਜਨਤੀਆਂ ਮਾਵਾਂ ਜਿਨ੍ਹਾਂ ਦੇ ਪੁੱਤ ਸਾਧੂ ਹੋ ਗਏ। ਧੰਨ ਨੇ ਜਨਤੀਆਂ ਮਾਵਾਂ ਜਿਨ੍ਹਾਂ ਦੇ ਪੁੱਤ ਸਾਧੂ ਹੋ ਗਏ।
ਧੰਨ ਧੰਨ ਨੇ ਦੀਆਂ ਮਾਵਾਂ ਜਿਨ੍ਹਾਂ ਦੇ ਪੁੱਤ ਸਾਧੂ ਹੋ ਗਏ। ਧੰਨ ਧੰਨ ਨੇ ਦੀਆਂ ਮਾਵਾਂ ਜਿਨ੍ਹਾਂ ਦੇ ਪੁੱਤ ਸਾਧੂ ਹੋ ਗਏ। ਧੰਨ ਧੰਨ ਨੇ ਜਣਦੀਆਂ ਮਾਵਾਂ ਜਿਨ੍ਹਾਂ ਦੇ ਪੁੱਤ ਸਾਧੂ ਹੋ ਗਏ। ਧੰਨ ਧੰਨ ਨੇ ਜਣਦੀਆਂ ਜਿਨ੍ਹਾਂ ਦੇ ਪੁੱਤ ਸਾਧੂ ਹੋ ਗਏ।
ਜਿਨ੍ਹਾਂ ਦੇ ਪੁੱਤ ਜੀ ਸਾਧੂ ਹੋ ਗਏ, ਜਿਨ੍ਹਾਂ ਦੇ ਪੁੱਤ ਜੀ ਸਾਧੂ ਹੋ ਗਏ।
ਜਿਨ੍ਹਾਂ ਦੇ ਪੁੱਤ ਜੀ ਸਾਧੂ ਹੋ ਗਏ। ਜਿਨ੍ਹਾਂ ਦੇ ਪੁੱਤ ਜੀ ਸਾਧੂ ਹੋ ਗਏ। ਜਿਨ੍ਹਾਂ ਦੇ ਪੁੱਤ ਜੀ ਸਾਧੂ
ਭਾਈ ਬੀਬੇ ਰਾਣਿਓ, ਪੜੋ ਉੱਚੀ ਉੱਚੀ।
ਜਿਨ੍ਹਾਂ ਦੇ ਪੁੱਤ ਜੀ ਸਾਧੂ ਹੋ ਗਏ।
ਧੰਨ ਧੰਨ ਨੇ ਜਨਤੀਆਂ ਮਾਵਾਂ ਜਿਨ੍ਹਾਂ ਦੇ ਪੁੱਤ ਸਾਧੂ ਹੋ ਗਏ। ਧੰਨ ਧੰਨ ਨੇ ਜਨਤੀਆਂ ਮਾਵਾਂ ਜਿਨ੍ਹਾਂ ਦੇ ਪੁੱਤ ਸਾਧੂ ਹੋ ਗਏ।
ਧੰਨ ਧੰਨ ਨੇ ਜਣਦੀਆਂ ਮਾਵਾਂ ਜਿਨ੍ਹਾਂ ਦੇ ਪੁੱਤ ਸਾਧੂ ਹੋ ਗਏ। ਧੰਨ ਧੰਨ ਨੇ ਜਣਦੀਆਂ ਮਾਵਾਂ ਜਿਨ੍ਹਾਂ ਦੇ ਪੁੱਤ ਸਾਧੂ ਹੋ ਗਏ। ਧੰਨ ਧੰਨ ਨੇ ਜਣਦੀਆਂ ਮਾਵਾਂ ਜਿਨ੍ਹਾਂ ਦੇ ਪੁੱਤ ਸਾਧੂ ਹੋ ਗਏ। ਧੰਨ ਧੰਨ ਨੇ ਜਣਦੀਆਂ ਮਾਵਾਂ ਜਿਨ੍ਹਾਂ
ਦੇ ਪੁੱਤ ਸਾਧੂ ਹੋ ਗਏ।
ਵਾਹਿਗੁਰੂ। ਤੇ ਮਹਾਂਪੁਰਖ ਬ੍ਰਹਮ ਗਿਆਨੀ ਬਾਬਾ ਪਾਲਾ ਸਿੰਘ ਹੋਣਾ ਨੇ ਬਚਨ ਕਰਨਾ, ਕਹਿਣਾ ਭਾਈ ਜਿਹੜਾ ਮਾਂ ਪਿਓ ਤੋਂ ਲੜ ਕੇ, ਮਾਂ ਪਿਓ ਨੂੰ ਦੁਖੀ ਕਰਕੇ, ਮਾਂ ਪਿਓ ਦਾ ਕਹਿਣਾ ਨਹੀਂ ਨਾ ਮੰਨਦਾ ਤੇ ਆ ਕੇ ਸੇਵਾ ਕਰਦਾ, ਕਹਿੰਦੇ ਚੇਤਾ ਰੱਖਿਓ ਗੁਰੂ ਨਾਨਕ ਖੁਸ਼ੀਆਂ ਨਹੀਂ ਦਿੰਦਾ, ਗੁਰੂ ਨਾਨਕ ਉਹਦੇ ਵੱਲ ਪਿੱਠ ਕਰ ਲੈਂਦਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਤੇ ਸੰਗਤ ਜੀ, ਜਿਹੜਾ ਆਪਣਾ ਦੂਜਾ ਕਰਜ਼ਾ ਨਾ ਪਿੱਤਰ ਰੇਣ, ਇਹ ਆਪਣੇ ਸਾਰਿਆਂ ਦੇ ਸਿਰ ਤੇ ਆ। ਪਹਿਲਾ ਦੇਵਤ ਰੇਣ, ਜਦੋਂ ਬੰਦਾ ਕਮਾਈ ਕਰਦਾ, ਚੰਗੀ ਕਿਰਤ ਕਰਦਾ, ਫਿਰ ਚੰਗਾ ਸੱਚੀ ਨੋਹਾਂ ਦੀ ਕਿਰਤ ਕਰਕੇ ਫਿਰ ਦਸਵੰਧ ਕੱਢਦਾ, ਦਸਵੰਧ ਵਿੱਚੋਂ ਲੰਗਰਾਂ 'ਚ ਹਿੱਸਾ ਪਾਉਂਦਾ, ਗਰੀਬਾਂ ਦੀ ਮਦਦ ਕਰਦਾ, ਲੋੜਵੰਦਾਂ ਦੀ ਸੇਵਾ ਕਰਦਾ, ਉਹਦੇ ਨਾਲ ਉਹਦਾ ਦੇਵਤ ਰੇਣ ਦਾ ਕਰਜ਼ਾ ਉਤਰਦਾ। ਤੇ ਦੂਜਾ ਕਰਜ਼ਾ ਫਿਰ ਕਿੱਦਾਂ ਉਤਰਦਾ? ਜਿੱਦਾਂ ਮਹਾਂਪੁਰਸ਼ ਆਪਣੇ ਮਾਂ ਪਿਓ ਦੀ ਯਾਦ ਨੂੰ ਹਰ ਸਾਲ ਤਾਜ਼ੇ ਕਰਦੇ ਨੇ। ਤੇ ਅਸੀਂ ਕੀ ਕਰਦੇ ਨੇ? ਆ ਤੁਹਾਡੇ ਇਲਾਕੇ 'ਚ ਮੈਂ ਵੇਖਿਆ, ਖਾਸ ਕਰਕੇ ਇਸ ਇਲਾਕੇ 'ਚ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ, ਅਸੀਂ ਨਾ ਕਿ ਕੋਈ ਸਾਡਾ ਸੇਵਾਦਾਰ ਚੜ੍ਹਾਈ ਕਰ ਗਿਆ ਸਾਬਲਾ ਨਗਰ 'ਚ, ਅੱਜ ਉਹਨੂੰ ਦਾਗ ਲੱਗੀ, ਅਗਲੇ ਦਿਨ ਉਹਦੇ ਫੁੱਲ ਚੁਗਣ ਚਲੇ ਗਏ। ਸਾਨੂੰ ਕਹਿੰਦੇ ਬਾਬਾ ਜੀ ਅਸੀਂ ਫੁੱਲ ਚੁਗ ਆਉਂਦੇ, ਤੁਸੀਂ ਆਉਂਦਿਆਂ ਨੂੰ ਪਾਠ ਆਰੰਭ ਕਰ ਲਿਓ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਮੈਂ ਤੁਹਾਡਾ ਕੁਝ ਨਹੀਂ ਸੀ, ਹੁਣ ਤੇ ਗਲੋਂ ਲੱਥਦੇ ਜੇ। ਇਸ ਕਰਕੇ ਸੰਗਤ ਜੀ ਕਮਾਈ ਕਰਿਓ, ਮਿਹਨਤ ਕਰਿਓ, ਰੱਜ ਰੱਜ ਪੈਸਾ ਕਮਾਇਓ, ਪਰ ਚੇਤੇ ਰੱਖਿਓ, ਕਹਿੰਦੇ ਠੱਗੀ ਮਾਰ ਕੇ ਕੁਟੰਬ ਜਿਹੜਾ ਪਾਲਦਾ ਲੇਖਾ ਦੇਣਾ ਤੇਰੀ ਜਾਨ ਨੇ। ਅੱਜ ਆਪਣੇ ਧੀਆਂ ਪੁੱਤਰਾਂ ਨੂੰ ਸੁੱਖ ਦੇਣ ਵਾਸਤੇ ਆਂਢੀਆਂ ਗੁਆਂਢੀਆਂ ਦੇ ਭਰਾਵਾਂ ਭਤੀਜਿਆਂ ਦੇ ਹੱਕ ਤੇ ਮਾਰ ਕੇ ਖਾ ਲੇਗਾ, ਉਹ ਠੱਗੀਆਂ ਤੇ ਮਾਰ ਕੇ ਖਾ ਲੇਗਾ। ਚੇਤਾ ਰੱਖੀ, ਉਥੇ ਸੱਚੋ ਹੀ ਸੱਚ ਚੁਣ ਵੱਖ ਕੱਢੇ ਜਜਮਾਲਿਆ।
ਨਿਬੜੈ ਜਜਮਾਲਿਆ।
ਜੇ ਅੱਜ ਤੇਰੇ ਤੇ 4 ਦਿਨ ਦੀ ਜਵਾਨੀ ਏ, ਉਹ 4 ਦਿਨ ਦੀ ਤੇਰੇ ਤੇ ਜੋਬਨ ਦੀ ਰੁੱਤ ਆਈ ਆ। ਕਹਿੰਦੇ ਚੇਤਾ ਰੱਖੀ, ਜਰ ਆਈ ਜੋਬਨ ਹਾਰਿਆ।
ਹਾਰਿਆ।
ਜੇ ਤੁਸੀਂ ਅੱਜ ਚਿੱਟੀਆਂ ਦਾੜੀਆਂ ਵਾਲੇ ਬੈਠੇ ਹੋ ਨਾ, ਕਿਸੇ ਸਮੇਂ ਤੁਸੀਂ ਵੀ ਮੁੰਡਿਆਂ ਵਾਲੀਆਂ ਫੁਰਤੀਆਂ ਰੱਖਦੇ ਸੀ। ਇਸ ਕਰਕੇ ਸਦਾ ਇੱਕ ਸਮਾਨ ਨਹੀਂ ਰਹਿੰਦੇ, ਜ਼ਮਾਨੇ ਬਦਲ ਜਾਂਦੇ ਜੇ। ਉਹ ਜੇ ਦੂਜਾ ਕਰਜ਼ਾ ਤਾਰਨਾ ਜੇ ਪਿੱਤਰ ਰੇਣ, ਭਾਵ ਵੀ ਮਾਂ ਪਿਓ ਦਾ ਕਰਜ਼ਾ, ਉਹ ਬਾਅਦ ਵਿੱਚ ਸਰਾਧ ਕੀਤੇ ਕਿਸੇ ਕੰਮ ਨਹੀਂ ਆਉਣੇ। ਕੁੱਤਿਆਂ ਨੂੰ ਰੋਟੀਆਂ ਖਵਾਉਂਦੇ ਫਿਰਦੇ ਜੇ, ਥਾਂ ਥਾਂ ਰੋੜਦੇ ਫਿਰਦੇ ਜੇ ਨਹਿਰਾਂ 'ਚ, ਉਹ ਜਿਉਂਦੇ ਜੀ ਸੇਵਾ ਕਰਕੇ ਵੇਖੋ ਗੁਰੂ ਰਾਮਦਾਸ ਖੁਸ਼ੀਆਂ ਬਖਸ਼ਣਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਤੀਜਾ ਕਰਜ਼ਾ ਫਿਰ ਆ ਜਾਓ ਗੁਰੂ ਰੇਣ। ਤੀਜਾ ਕਰਜ਼ਾ ਉਹ ਜੇ ਕਲਗੀਆਂ ਵਾਲੇ ਦਾ ਸਾਡੇ ਸਿਰ ਤੇ, ਉਹ ਕਰਜ਼ਾ ਯਾਦ ਕਰਾਉਂਦੀ ਜੇ ਚਮਕੌਰ ਦੀ ਗੜੀ।
ਕਰਜ਼ਾ ਯਾਦ ਕਰਵਾਉਂਦੀ ਜੇ, ਫਤਿਹਗੜ੍ਹ ਸਾਹਿਬ ਦੀਆਂ ਕੰਧਾਂ ਯਾਦ ਕਰਵਾਉਂਦੀਆਂ ਜੇ। ਤੇ ਫਿਰ ਕਹਿੰਦੇ ਜਿਹੜੇ ਇਹਨਾਂ ਤਿੰਨਾਂ ਕਰਜ਼ਿਆਂ ਤੋਂ ਮੁਕਤ ਹੋ ਜਾਂਦੇ ਨਾ, ਫਿਰ ਸੱਚੇ ਪਾਤਸ਼ਾਹ ਕਹਿੰਦੇ ਜਿਨ੍ਹਾਂ ਸਵਾਸ ਗਰਾਸ ਨਾ ਹਰਨਾਮਾ ਧੰਨ ਸੋਈ ਨਾਨਕਾ ਪੂਰਨ ਕਹਿੰਦੇ ਭਾਈ ਫਿਰ ਉਹਦੇ ਵਿੱਚ ਤੇ ਸਾਡੇ ਵਿੱਚ ਕੋਈ ਭੇਦ ਨਹੀਂ।
ਵਿਸਰੈ ਮਨ ਮੰਤ ਸੋਈ ਸੰਤ।
ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਜਿਨ੍ਹਾਂ ਨਾ ਵਿਸਰੇ ਨਾਮ ਸੇ ਭੇਦ ਨਾ ਜਾਣੋ ਮੂਲ ਸਾਈਂ।
ਕਨੇਹਿਆ ਜੇਹਿਆ।
ਤੇ ਬਾਬਾ ਪ੍ਰਿਤਪਾਲ ਸਿੰਘ ਵਰਗਿਆਂ ਦੇ ਢੁੱਕ ਦੀ ਧਾਰਨਾ ਪੜ੍ਹੋ। ਜਿੰਨਾ ਚਿਰ ਮਹਾਂਪੁਰਸ਼ ਬਾਬਾ ਗੁਲਾਬ ਸਿੰਘ ਨਹੀਂ ਪਹੁੰਚਦੇ, ਓਨਾ ਚਿਰ ਅਰਦਾਸ ਦਾ ਸਮਾਂ ਹੈ। ਮੈਂ ਅਨਾਉਂਸਮੈਂਟ ਕਰ ਦਵਾਂ ਵੀ ਦਾਸ ਨੇ ਇਹ ਨਹੀਂ ਕਿਹਾ ਵੀ ਇੰਨਾ ਹੀ ਸਮਾਂ ਲਾਉਣਾ। ਮਹਾਂਪੁਰਸ਼ਾਂ ਨੂੰ ਬੇਨਤੀ ਜੇ ਆਉਣਾ ਤੇ ਸਟੇਜ ਤੇ ਆ ਜਾਣ, ਕਿਉਂਕਿ ਜੇ ਤੇ ਲੈਣੀਆਂ ਖੁਸ਼ੀਆਂ। ਬਾਬਾ ਜੀ ਕਿਹਾ ਕਰਦੇ ਹੁੰਦੇ ਸੀ ਬਾਬਾ ਪਾਲਾ ਸਿੰਘ, ਉਹ ਕਹਿੰਦੇ 100 ਹੱਥ ਰੱਸਾ ਸਿਰੇ ਤੇ ਗੰਢ। ਉਹ ਕਹਿੰਦੇ ਭਾਵੇਂ 3 ਘੰਟੇ ਵਾਜਾ ਵਜਾਈ ਜਾਇਓ, 4 ਘੰਟੇ ਵਜਾਈ ਜਾਇਓ, ਜੇ ਗੱਲ ਸਿਰੇ ਲਾਉਣੀ 5 ਮਿੰਟਾਂ 'ਚ ਹੀ ਲੱਗ ਜਾਂਦੀ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਆ ਪੜ੍ਹੋ ਫਿਰ। ਉਹ ਸਾਈਂ ਵਰਗੇ ਨੇ ਭੇਦ ਨਾ ਜਾਣੋ, ਭੇਦ ਨਾ ਜਾਣੋ। ਸਾਈਂ ਵਰਗੇ ਨੇ ਭੇਦ ਨਾ ਜਾਣੋ, ਭੇਦ ਨਾ ਜਾਣੋ।
ਸਾਈਂ ਵਰਗੇ ਨੇ ਭੇਦ ਨਾ ਜਾਣੋ, ਭੇਦ ਨਾ ਜਾਣੋ। ਸਾਈਂ ਵਰਗੇ ਨੇ ਭੇਦ ਨਾ ਜਾਣੋ, ਭੇਦ ਨਾ ਜਾਣੋ। ਸਾਈਂ ਵਰਗੇ ਨੇ ਭੇਦ ਨਾ ਜਾਣੋ, ਭੇਦ ਨਾ ਜਾਣੋ। ਸਾਈਂ ਵਰਗੇ ਨੇ ਭੇਦ ਨਾ ਜਾਣੋ, ਭੇਦ ਨਾ ਜਾਣੋ।
ਸਾਈਂ ਵਰਗੇ ਨੇ ਭੇਦ ਨਾ ਜਾਣੋ, ਭੇਦ ਨਾ ਜਾਣੋ। ਸਾਈਂ ਵਰਗੇ ਨੇ ਭੇਦ ਨਾ ਜਾਣੋ, ਭੇਦ ਨਾ ਜਾਣੋ।
ਸਾਈਂ ਵਰਗੇ ਨੇ ਭੇਦ ਨਾ ਜਾਣੋ, ਭੇਦ ਨਾ ਜਾਣੋ। ਸਾਈਂ ਵਰਗੇ ਨੇ ਭੇਦ ਨਾ ਜਾਣੋ, ਭੇਦ ਨਾ ਜਾਣੋ। ਸਾਈਂ ਵਰਗੇ ਨੇ ਭੇਦ ਨਾ ਜਾਣੋ, ਭੇਦ ਨਾ ਜਾਣੋ। ਸਾਈਂ ਵਰਗੇ ਨੇ
ਭੇਦ ਨਾ ਜਾਣੋ, ਭੇਦ ਨਾ ਜਾਣੋ। ਵਾਹਿਗੁਰੂ। ਮਹਾਂਪੁਰਸ਼ ਬਾਬਾ ਗੁਲਾਬ ਸਿੰਘ ਚਮਕੌਰ ਸਾਹਿਬ ਵਾਲੇ ਦਾਸ ਤੋਂ ਪਹਿਲਾਂ ਆ ਕੇ ਬੈਠੇ ਸੀ ਸਵੇਰ ਦੇ, ਪਰ ਮਹਾਂਪੁਰਸ਼ਾਂ ਨੇ ਕਿਹਾ ਕੋਈ ਨਹੀਂ ਬਾਬਾ ਜੀ ਤੁਸੀਂ ਪਹਿਲਾਂ ਸਮਾਂ ਲਾਓ। ਉਹ ਵੀ ਪਹੁੰਚ ਚੁੱਕੇ ਨੇ ਸਟੇਜ ਤੇ, ਹੋਰ ਬੇਅੰਤ ਮਹਾਂਪੁਰਸ਼ ਪਹੁੰਚ ਚੁੱਕੇ ਨੇ। ਇੱਕੋ ਧਾਰਨਾ ਪੜ੍ਹ ਕੇ ਦਾਸ ਨੇ ਸਮਾਪਤੀ ਕਰਨੀ ਆ ਕਿ ਭਾਈ ਜਿਹੜੇ ਮਾਂ ਪਿਓ ਹੋਣਾ ਬਾਅਦ ਵਿੱਚ ਫੋਟੋਆਂ ਲਾ ਕੇ ਰੋਣ ਨਾਲੋਂ ਫਾਇਦਾ ਕੀ ਚੰਗਾ, ਜਿਉਂਦੇ ਜੀ ਸੇਵਾ ਕਰੋ, ਜਿਉਂਦੇ ਜੀ ਸੇਵਾ ਕਰੋ। ਇੱਕ ਦਿਨ ਬਾਬਾ ਗੁਲਾਬ ਸਿੰਘ ਮਹਾਂਪੁਰਖਾਂ ਨੇ ਕਿਤੇ ਦੀਵਾਨ ਸਜਾਇਆ, ਸਾਧੂ ਦੀ ਮਹਿਮਾ ਚੱਲਦੀ ਹੋਵੇਗੀ।
ਉਹਦੇ ਵਿੱਚ ਮਹਾਂਪੁਰਖ ਤੱਤ ਤੇ ਬ੍ਰਹਮ ਗਿਆਨੀ ਬਾਬਾ ਪਾਲਾ ਸਿੰਘ ਦੇ ਜੀਵਨ ਬਾਰੇ ਕੁਝ ਕੁ ਵਿਚਾਰਾਂ ਰੱਖੀਆਂ। ਮੈਂ ਇੱਕ ਗੱਲ ਕਹਿਣਾ ਹੁੰਦਾ, ਵੱਡੇ ਬੈਠੇ ਨੇ, ਮੇਰਾ ਬੋਲਣ ਦਾ ਫਰਜ਼ ਨਹੀਂ, ਮੈਂ ਮਾਫੀ ਮੰਗ ਕੇ ਬੋਲਦਾ ਕਿ ਭਾਈ ਹੁਣ ਦੀਵਾਨਾਂ ਦੀ ਕੋਈ ਕਮੀ ਨਹੀਂ, ਪ੍ਰਚਾਰਾਂ ਦੀ ਕੋਈ ਕਮੀ ਨਹੀਂ, ਪਰ ਅਸਰ ਦੀ ਦੱਸਾਂ ਕਮੀ ਕਿਉਂ ਆ? ਕਿਉਂਕਿ ਅਸੀਂ ਬੋਲਣ ਜੋਗੇ ਸੀ, ਅਸੀਂ ਕੀਤਾ ਨਹੀਂ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਹੁਣ ਜਿੱਦਾਂ ਮਹਾਂਪੁਰਸ਼ ਬਾਬਾ ਗੁਲਾਬ ਸਿੰਘ ਦੀ ਇੱਕ ਦਿਨ ਮੈਂ ਪੋਡਕਾਸਟ ਸੁਣਦਾ ਸੀ, ਕਹਿੰਦੇ ਭਾਈ ਸਾਡਾ ਦਿਲ ਐਂ ਕਰਦਾ ਵੀ ਅੰਦਰ ਬਹਿ ਜਾਈਏ ਤੇ ਆਪਣਾ ਨਾਮ ਜਪੀ ਜਾਈਏ, ਦੁਨੀਆ ਦਾ ਮੇਲ ਮਰਤਨ ਛੱਡ ਦਈਏ। ਤੇ ਜਿੱਦਣ ਇਹਨਾਂ ਨੇ ਬਾਬਾ ਪਾਲਾ ਸਿੰਘ ਦੇ ਬਾਰੇ ਬਚਨ ਕੀਤੇ, ਮੇਰੇ ਅੰਦਰ ਨੂੰ ਖੁੱਭੇ, ਕਿਉਂਕਿ ਜਿਨ੍ਹਾਂ ਦੇ ਅੰਦਰ ਦੀ ਬੰਦਗੀ ਹੁੰਦੀ ਆ ਨਾ, ਉਹ ਫਿਰ ਬੋਲਾਂ ਦੇ ਨਾਲ ਹੀ ਕਬੀਰ ਸਾਹਿਬ ਨੂੰ ਬਾਣ ਮਾਰੇ ਸੀ। ਕਿਹੜੇ ਬਾਣ? ਆ ਦੁਨਿਆਵੀ ਬਾਣ ਨਹੀਂ ਸੀ ਮਾਰੇ, ਭਗਤ ਰਾਮਾਨੰਦ ਦੀ ਬੰਦਗੀ ਦੇ ਬਾਣ ਵੱਜੇ ਸੀ ਬੋਲ, ਤੇ ਕਬੀਰ ਰੱਬ ਹੀ ਬਣ ਗਿਆ ਸੀ। ਆਖੋ ਸਤਨਾਮ ਤੇ ਮਹਾਂਪੁਰਸ਼ਾਂ ਨੇ ਉਦਣ ਬਾਬਾ ਪਾਲਾ ਸਿੰਘ ਦੀ ਵਡਿਆਈ ਉਸਤਤ ਕੀਤੀ।
ਸ੍ਰੀ ਵਾਹਿਗੁਰੂ।
ਮੇਰਾ ਬਹੁਤ ਮਨ ਭਰਿਆ ਸੁਣ ਕੇ। ਮੈਂ ਬਾਬਾ ਗੁਲਾਬ ਸਿਆਂ ਨਾਂ ਤੇ ਸਾਰੇ ਲੈਂਦੇ ਸੀ, ਪਰ ਤੇਰੀ ਅੰਦਰ ਦੀ ਭਿੱਜੀ ਆਤਮਾ ਨੇ ਅੱਜ ਬਾਬਾ ਪਾਲਾ ਸਿੰਘ ਬਾਰੇ ਬਿਆਨ ਕੀਤਾ। ਸੱਚੀ ਗੱਲ, ਕਹਿੰਦੇ ਸਾਧੂ ਨਹੀਂ ਬੋਲਦੇ, ਸਾਧੂ ਦੀ ਬੰਦਗੀ ਬੋਲੇ। ਤੇ ਕੋਟਾਨ ਕੋਟ ਧੰਨਵਾਦ ਬਾਬਾ ਲਾਡੀ ਜੀ ਮਾਛੀਵਾੜੇ ਵਾਲੇ।